ਗੁਰਦੁਆਰਾ ਸ਼ਹੀਦਾਂ ਅਗਵਾਨ ਡੇਰਾ ਬਾਬਾ ਨਾਨਕ ਵਿਖੇ ਜੋ ਸਾਡਾ ਵੀਰ ਸੁਖਵਿੰਦਰ ਜੋ ਮੁੱਖ ਸੇਵਾਦਾਰ ਨੇ ਤੇ ਸਰਪੰਚ ਮਲਕੀਤ ਸਿੰਘ ਸਾਡਾ ਵੀਰ ਸ਼ਾਮ ਨਗਰ ਵਾਲੇ, ਹੋਰ ਸਾਡਾ ਵੀਰ ਮਨਜੀਤ ਸਿੰਘ ਸੋਹੀ ਹੋਣੀ, ਸਾਰੇ ਰਲ ਮਿਲ ਕੇ ਜੋ ਇਹ ਇਹਨਾਂ ਏਰੀਏ ਦੇ ਵਿੱਚ ਇਹਨਾਂ ਪਿੰਡਾਂ ਦੀ ਜੋ ਵੇਖੋ ਪੱਧਰੀ ਜ਼ਮੀਨ ਦੀ ਸੇਵਾ ਕਰਾ ਰਹੇ ਨੇ। ਬਹੁਤ ਟਰੈਕਟਰ ਵੀਰ ਭਰਾ ਲੈ ਕੇ ਆ ਰਹੇ ਨੇ, ਹੋਰ ਵੀ ਲੈ ਕੇ ਆਓ ਤੇ ਡੀਜ਼ਲ ਦੀ ਜੋ ਜ਼ਰੂਰਤ ਆ, ਡੀਜ਼ਲ ਤੁਸੀਂ ਵੀਰੋ ਆਪ ਪਵਾ ਕੇ ਜਾ ਸਕਦੇ ਜੇ, ਆਪਣੇ ਹੱਥੀਂ ਸੇਵਾ ਕਰਕੇ ਡੀਜ਼ਲ ਦੀ ਜਾਓ। ਹੋਰ ਵੀ ਟਰੈਕਟਰ ਲੈ ਕੇ ਆਉਂਦੇ, ਲੈ ਕੇ ਆ ਸਕਦੇ ਆ। ਸਰਪੰਚ ਮਲਕੀਤ ਸਿੰਘ ਉਹਨਾਂ ਦਾ ਨੰਬਰ ਦੇ ਦਿੰਦੇ ਆ ਜੀ ਥੱਲੇ, ਸੰਪਰਕ ਕਰਨਾ ਚਾਹੁੰਦੇ ਕਰ ਸਕਦੇ ਜੇ। ਬਹੁਤ ਧੰਨਵਾਦ ਆ। ਵੇਖੋ ਜਦੋਂ ਦਾ ਇਹ ਹੜ੍ਹ ਆਇਆ ਉਦੋਂ ਦੇ ਹੀ ਇਹ ਵੀਰ ਡਏ ਆ ਉੱਥੇ। ਪਹਿਲਾਂ ਪਾਣੀ ਨਾ ਹੋਣਾ, ਜੋ ਰੇਤਾ ਚੜ੍ਹੀ ਆ ਉਹਨੂੰ ਸਾਫ਼ ਕਰਾਉਣ, ਜੋ ਡੇਰਾ ਬਾਬਾ ਨਾਨਕ ਦੇ ਲਾਗੇ ਪਿੰਡ ਆ ਧੁੱਸੀ ਬੰਨ੍ਹ ਤੇ, ਬੜੀ ਸਲੂਟ ਆ ਇਹਨਾਂ ਯੋਧਿਆਂ ਨੂੰ। ਇਹ ਉਹ ਸ਼ਹੀਦ ਯੋਧਿਆਂ ਦੇ ਪਰਿਵਾਰ ਨੇ ਜਿਨ੍ਹਾਂ ਨੇ ਸਾਡੀ ਲਈ ਪੱਗ ਸਿਰ ਤੇ ਰੱਖਤੀ। ਇਹ ਮਹਾਰਾਜ ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਇਹ ਸਰਬੱਤ ਦਾ ਹੀ ਭਲਾ ਹੋਊਗਾ। ਕਰ ਲੋ ਭਾਗਾਂ ਵਾਲਿਓ ਸੇਵਾ।